ਸੋ ਇਹ ਚੀਜ਼ਾਂ ਨੇ ਇੱਕ ਸਵਾਲ ਤਾਂ ਖੜਾ ਕਰ ਦਿੱਤਾ ਕਿ ਵਾਕਈ ਹੁਣ ਕਲਯੁੱਗ ਆ, ਵਾਕਈ ਹੁਣ ਆਪਾਂ ਨੂੰ ਆਪਣੇ ਬੱਚਿਆਂ ਦੀ ਕੇਅਰ ਕਰਨੀ ਪੈਣੀ ਹੈ, ਡਬਲ ਜ਼ਿੰਮੇਵਾਰੀ ਬਣਦੀ ਆ ਔਰ ਲੋਕਾਂ ਦੇ ਜਜ਼ਬਾਤਾਂ ਦੇ ਨਾਲ ਖੇਲਿਆ ਜਾ ਰਿਹਾ ਇਸ ਵੀਡੀਓ ਨੂੰ ਲਗਾਤਾਰ ਚਲਾ ਕੇ। ਸੋ ਇਸ ਵੀਡੀਓ ਦਾ ਸੱਚ ਇਹ ਆ, India ਦੇ ਹਰਿਆਣਾ ਕੈਥਲ ਤੋਂ ਇੱਕ ਨਿਊਜ਼ ਬਹੁਤ ਹੀ ਜ਼ਿਆਦਾ ਛਾਈ ਹੋਈ ਆ, ਹਰ ਇੱਕ ਨੂੰ ਸੋਚਾਂ ਦੇ ਵਿੱਚ ਪਾ ਦਿੱਤਾ ਇਸ ਨਿਊਜ਼ ਨੇ। ਜਦੋਂ ਦੀ ਇਹ ਨਿਊਜ਼ ਆਈ ਹੈ ਕਿ ਇੱਕ 9 ਸਾਲਾਂ ਦੀ ਕੁੜੀ ਨੇ ਬੱਚੇ ਨੂੰ ਜਨਮ ਦਿੱਤਾ ਤੇ ਉਹਦੇ ਮਾਪੇ ਨੇ ਵੀ ਉਹਦੀ ਕੋਈ ਕੇਅਰ ਨਹੀਂ ਕੀਤੀ, ਉਹਨੂੰ ਪੁਲਿਸ ਸਟੇਸ਼ਨ ਦੇ ਵਿੱਚ ਛੱਡ ਆਂਦਾ ਜਦੋਂ ਕਿ ਉਹ 8 ਮਹੀਨਿਆਂ ਦੀ ਪ੍ਰੈਗਨੈਂਟ ਸੀਗੀ ਔਰ ਉਸ ਬੱਚੀ ਦੀ ਮਾਂ ਨੂੰ ਪਤਾ ਹੀ ਨਹੀਂ ਚੱਲਿਆ ਕਿ ਉਹ 8 ਮਹੀਨਿਆਂ ਦੀ ਪ੍ਰੈਗਨੈਂਟ ਆ। ਔਰ ਇੱਥੇ ਤੱਕ ਹੀ ਨਹੀਂ, ਔਰ ਇਸ ਬੱਚੇ ਦਾ ਜਿਹੜਾ ਬਾਪ ਸੀਗਾ ਉਹ ਖੁਦ ਉਸ ਕੁੜੀ ਦਾ ਸਕਾ ਭਰਾ ਸੀਗਾ। ਜੀ ਹਾਂਜੀ, ਜਦੋਂ ਇਹ ਨਿਊਜ਼ ਸਾਹਮਣੇ ਆਈ ਆ ਤਾਂ ਸਾਰਾ ਦਾ ਸਾਰਾ India ਦੇ ਵਿੱਚ ਹਿੱਲ ਗਿਆ ਇੱਕ ਤਰ੍ਹਾਂ ਦਾ ਇਸ ਨਿਊਜ਼ ਨੂੰ ਸੁਣ ਕੇ। ਕੋਈ ਕਿਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਿਹਾ, ਕੋਈ ਕਿਸ ਤਰ੍ਹਾਂ ਦੇ ਕਮੈਂਟ ਭੇਜ ਰਿਹਾ, ਕੋਈ ਕੁਛ ਕਰ ਰਿਹਾ। ਔਰ ਦੂਜੀ ਗੱਲ ਇਹ ਦੱਸ ਦਈਏ ਤੁਹਾਨੂੰ ਕਿ ਉਸ ਦਾ ਜਿਹੜਾ ਭਰਾ ਸੀਗਾ ਉਹ 11 ਸਾਲਾਂ ਦਾ ਸੀ। ਔਰ ਇਹ ਸਾਰੀ ਦੀ ਸਾਰੀ ਜਿਹੜੀ ਵੀਡੀਓ ਆ ਰਹੀ ਆ ਔਰ ਇਹਦੇ ਬਾਰੇ ਇੱਕ ਪੁਲਿਸ ਆਫੀਸਰ ਖੁਦ ਬਿਆਨਬਾਜ਼ੀ ਕਰ ਰਹੀ ਆ ਤੇ ਸੰਬੋਧਨ ਕਰ ਰਹੀ ਆ, ਦੱਸ ਰਹੀ ਹੈ ਕਿ ਕਿਸ ਤਰ੍ਹਾਂ ਇੱਕ 9 ਸਾਲਾਂ ਦੀ ਬੱਚੀ ਕੋਲ ਬੱਚਾ ਹੋਇਆ ਤੇ ਉਸ ਦਾ ਭਰਾ ਹੀ 11 ਸਾਲਾਂ ਦਾ ਸੀਗਾ। ਜਦੋਂ ਅਸੀਂ ਉਹਨੂੰ ਅਰੈਸਟ ਕਰਨਾ ਚਾਹਿਆ ਤਾਂ ਕੁੜੀ ਦੇ ਘਰਦਿਆਂ ਨੇ ਮਨਾ ਕਰ ਦਿੱਤਾ ਕਿ ਸਾਡੇ ਬੱਚੇ ਦੇ ਕੋਈ ਕਸੂਰ ਨਹੀਂ। ਸੋ ਇਹ ਜਦੋਂ ਦੀ ਵੀਡੀਓਜ਼ ਆ ਰਹੀ ਆ, ਬਹੁਤ ਹੀ ਜ਼ਿਆਦਾ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ, ਬਹੁਤ ਲੋਕਾਂ ਨੂੰ ਸੋਚ ਵਿਚਾਰ ਕਰਨੀ ਪਵੇਗੀ। ਬਹੁਤ ਲੋਕ ਕਮੈਂਟ ਕਰ ਰਹੇ ਆ ਕਿ ਭਾਈ ਖਾਣ ਪੀਣ ਨਾਲ ਸਾਰਾ ਕੁਝ ਹੁੰਦਾ, ਬੱਚਿਆਂ ਨੂੰ ਜਲਦੀ ਪੀਰੀਅਡ ਆਉਂਦੇ ਆ, ਜਾਂ ਫਿਰ ਲੋਕਾਂ ਦੇ ਕੋਲ ਬੱਚਿਆਂ ਨੂੰ ਜੰਮਦਿਆਂ ਨੂੰ ਮੋਬਾਈਲ ਫੜਾ ਦਿੰਦੇ ਆ ਤੇ ਮੋਬਾਈਲਾਂ ਤੋਂ ਸਿੱਖ ਸਿੱਖ ਕੇ ਗਲਤ ਕੰਮ ਕਰਦੇ ਆ, ਜਾਂ ਬਹੁਤ ਕੁਝ ਜਾਂ ਕੁਝ ਕਰ ਰਿਹਾ, ਕੋਈ ਕੁਝ ਕਰ ਰਿਹਾ। ਪਰ ਇਹਦਾ ਅਸਲ ਸੱਚ ਕੀ ਆ ਉਹ ਕਿਸੇ ਨੂੰ ਵੀ ਨਹੀਂ ਪਤਾ। ਇਹਦੇ ਬਾਰੇ ਹੁਣ ਸੱਚ ਬਾਹਰ ਨਿਕਲ ਕੇ ਆਇਆ ਕਿ ਇਹਦਾ ਸੱਚ ਅਸਲ ਹੈ ਕੀ ਆ, ਕਿਉਂਕਿ ਜੋ ਇਹ ਸੋਸ਼ਲ ਮੀਡੀਆ ਤੇ ਦਿਖਾਇਆ ਜਾ ਰਿਹਾ ਸਾਰਾ ਕੁਝ ਫੇਕ ਆ, ਫੇਕ ਵੀਡੀਓਜ਼ ਆ, ਫੇਕ ਨਿਊਜ਼ ਆ। ਕਿਉਂਕਿ ਜਿਹੜੇ ਆਪਣੇ ਹਰਿਆਣਾ ਦੇ ਜਿਹੜੇ ਕੈਥਲ ਦੇ ਡਿਪਟੀ ਸੁਪਰਡੈਂਟ ਆ ਜਿਹੜੇ ਆਪਣੇ, ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ ਔਰ ਇਹਨਾਂ ਨੇ ਕਲੀਅਰਫਾਈ ਕੀਤਾ ਕਿ ਇਹ ਸਾਰਾ ਕੁਝ ਫੇਕ ਆ, ਸਾਡੇ ਕੈਥਲ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ। ਜੀ ਹਾਂਜੀ, ਡਿਪਟੀ ਸੁਪਰਡੈਂਟ ਆਫ ਪੁਲਿਸ ਕੈਥਲ ਦੇ ਲਲਿਤ ਜਾਦਵ ਨੇ ਬਿਆਨ ਦਿੱਤਾ ਸਾਹਮਣੇ ਆ ਕੇ ਕਿ ਇਹ ਸਾਰਾ ਕੁਝ ਫੇਕ ਆ, ਇਦਾਂ ਦਾ ਸਾਡੇ ਕੈਥਲ ਦੇ ਨਾਲ ਕੋਈ ਵੀ ਸੰਬੰਧਿਤ ਖਬਰ ਨਹੀਂ ਆ। ਜੀ ਹਾਂਜੀ, ਇਹ ਗੱਲ ਸੱਚੀ ਆ ਕਿ ਉਹਨਾਂ ਨੇ ਸਾਹਮਣੇ ਆਉਣਾ ਪਿਆ ਕਿਉਂਕਿ ਬਦਨਾਮੀ ਬਹੁਤ ਜ਼ਿਆਦਾ ਹੋ ਰਹੀ ਸੀ। ਬਦਨਾਮੀ ਤੋਂ ਵੀ ਜ਼ਿਆਦਾ ਬਹੁਤ ਜ਼ਿਆਦਾ ਇਹ ਚੀਜ਼ ਸਾਹਮਣੇ ਆ ਰਹੀ ਸੀ ਕਿ ਪੁਲਿਸ ਦੇ ਕੋਲ ਛੱਡ ਕੇ ਚਲੇ ਗਏ ਔਰ ਬੱਚੇ ਦੇ ਮਾਪੇ ਨੂੰ ਗ੍ਰਿਫਤਾਰ ਨਹੀਂ ਕੀਤਾ। ਕਿਉਂ ਨਹੀਂ ਕੀਤਾ, ਕੀ ਸਾਰਾ ਕੁਝ ਆ, ਇਹਦੇ ਕਰਕੇ ਬਦਨਾਮੀ ਹੋ ਰਹੀ। ਤਾਂ ਕਰਕੇ ਡਿਪਟੀ ਸੁਪਰਡੈਂਟ ਆਫ ਪੁਲਿਸ ਲਲਿਤ ਜਾਦਵ ਨੂੰ ਸਾਹਮਣੇ ਆ ਕੇ ਕਲੀਅਰ ਕਰਨਾ ਪਿਆ ਕਿ ਇਹ ਸਾਰਾ ਕੁਝ ਫੇਕ ਆ। ਔਰ ਉਹਨਾਂ ਨੇ ਨਾਲ ਨਾਲ ਇਹ ਵੀ ਕਿਹਾ ਕਿ ਇਹ ਜਿਹੜੀ ਪੁਲਿਸ ਆਫੀਸਰ ਆ, ਜਿਹੜੀ ਕੈਥਲ ਪੁਲਿਸ ਸਟੇਸ਼ਨ ਦੀ ਚਾਰਜ ਗੀਤਾ, ਇਹ ਜਿਹੜੀ ਇਹਨਾਂ ਦੀ ਬਿਆਨਬਾਜ਼ੀ ਆ ਰਹੀ ਹੈ ਜਾਂ ਇਹਨਾਂ ਦੇ ਕਲਿੱਪਾਂ ਚਲਾਈਆਂ ਜਾ ਰਹੀਆਂ, ਇਹ ਪੁਰਾਣੀ ਆ। ਇਹ 5 ਮਾਰਚ 2025 ਦੀ ਵੀਡੀਓ ਆ ਕਿ ਜਿਹੜੀ ਇਹ ਇੱਕ ਯੂਨੀਵਰਸਿਟੀ ਜਿਹੜੀ ਪ੍ਰਾਈਵੇਟ ਯੂਨੀਵਰਸਿਟੀ ਸੀਗੀ, ਉਹਦੇ ਵਿੱਚ ਲਾਅ ਦੇ ਸਟੂਡੈਂਟਾਂ ਨੂੰ ਸੰਬੋਧਨ ਕਰ ਰਹੀ ਸੀ ਤੇ ਉਹਨਾਂ ਨੂੰ ਐਕਸਪੀਰੀਅੰਸ ਦੱਸ ਰਹੀ ਸੀ, ਕੋਈ ਹੋਰ ਕਿਸੇ ਘਟਨਾ ਦੀ ਗੱਲਬਾਤ ਦੱਸ ਰਹੀ ਸੀ ਕਿ ਉਸ ਟਾਈਮ ਤੇ ਇਸ ਇਸ ਤਰ੍ਹਾਂ ਹੋਇਆ ਸੀਗਾ। ਤੇ ਉਹਦੀ ਵੀਡੀਓ ਨੂੰ ਚੁੱਕ ਕੇ, ਉਸ ਤੋਂ ਕਲਿੱਪ ਨੂੰ ਚੁੱਕ ਕੇ ਇਸ ਵੀਡੀਓ ਦੇ ਨਾਲ ਜੋੜ ਕੇ ਜਿਸ ਤਰ੍ਹਾਂ ਦਿਖਾਇਆ ਜਾ ਰਿਹਾ ਕਿ ਕੈਥਲ ਦੇ ਵਿੱਚ ਇਹ ਕਾਂਡ ਹੋ ਗਿਆ, ਜਦ ਕਿ ਤੁਹਾਨੂੰ ਸਾਰਿਆਂ ਨੂੰ ਵੀ ਪਤਾ ਹੈ ਕਿ ਇਹਦੀ ਨਿਊਜ਼ ਸਿਰਫ ਔਰ ਸਿਰਫ ਇੰਸਟਾ ਤੇ ਔਰ ਫੇਸਬੁੱਕ ਤੇ ਹੀ ਛਾਈ ਹੋਈ ਆ ਔਰ ਕਿਤੇ ਵੀ ਕਿਸੇ ਨਿਊਜ਼ ਚੈਨਲ ਨੇ ਜਾਂ ਕਿਸੇ ਵੀ ਇਸ ਤਰ੍ਹਾਂ ਦੀ ਵੈਬਸਾਈਟ ਤੇ ਜਿੱਥੇ ਆਪਾਂ ਭਰੋਸਾ ਕਰ ਸਕੀਏ, ਕਿਤੇ ਵੀ ਨਹੀਂ ਆ। ਸਿਰਫ ਔਰ ਸਿਰਫ ਯੂਟਿਊਬਰਾਂ ਨੇ YouTube ਦੇ ਉੱਪਰ ਇਹ ਵੀਡੀਓ ਫੈਲਾਈ ਆ ਔਰ ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਹੀ ਇਹ ਵੀਡੀਓਜ਼, ਇਹ ਕਲਿੱਪ ਚੱਲਦੀ ਪਈ ਆ ਔਰ ਲੋਕਾਂ ਦੇ ਜਜ਼ਬਾਤਾਂ ਦੇ ਨਾਲ ਖੇਲਿਆ ਜਾ ਰਿਹਾ ਇਸ ਵੀਡੀਓ ਨੂੰ ਲਗਾਤਾਰ ਚਲਾ ਕੇ। ਸੋ ਇਸ ਵੀਡੀਓ ਦਾ ਸੱਚ ਇਹ ਆ ਕਿ ਇਹ ਪੁਰਾਣੀ ਵੀਡੀਓ ਆ ਔਰ ਇਹ ਜਿਹੜੀ ਆਫੀਸਰ ਗੀਤਾ ਹੈ, ਇਹਨੇ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ ਸੀ ਕੋਈ ਲਾਅ ਸਟੂਡੈਂਟਾਂ ਨੂੰ ਇੱਕ ਪ੍ਰਾਈਵੇਟ ਯੂਨੀਵਰਸਿਟੀ ਦੇ ਵਿੱਚ। ਸੋ ਇਹ ਨਿਊਜ਼ ਫੇਕ ਆ, ਇਹ ਨਿਊਜ਼ ਸਹੀ ਨਹੀਂ ਆ। ਸੋ ਇਹਦੇ ਬਾਰੇ ਖੁਦ Deputy Superintendent of Police Lalit Yadav clarify ਕਰ ਚੁੱਕੇ ਆ। ਪਰ ਹੁਣ ਇਸ ਦੇ ਵਿੱਚ ਲੋਕਾਂ ਦੀ ਪ੍ਰਤੀਕਿਰਿਆ ਕੀ ਆ ਰਹੀ ਸੀ, ਤੁਸੀਂ ਸਾਰਿਆਂ ਨੇ ਪੜ੍ਹਿਆ ਹੋਣਾ, ਤੁਸੀਂ ਖੁਦ ਨੇ ਵੀ ਫੀਲ ਕੀਤਾ ਹੋਣਾ ਕਿ ਬੱਚਿਆਂ ਨੂੰ ਸੇਫ ਰੱਖਣਾ ਚਾਹੀਦਾ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਕਿ ਹੁਣ ਜਿਹੜਾ ਕੁਝ ਆਪਣਾ ਖਾਣ ਪੀਣ, ਆਪਣੇ ਬੱਚਿਆਂ ਦਾ ਆਪਣਾ ਖਾਣ ਪੀਣ ਸਹੀ ਨਹੀਂ ਹੈਗਾ, ਤੇ ਹੁਣ ਇਹ ਗੱਲ ਸਹੀ ਆ ਕਿ ਛੋਟੇ ਬੱਚਿਆਂ ਨੂੰ ਹੀ ਪੀਰੀਅਡ ਆਣੇ ਸਟਾਰਟ ਹੋ ਗਏ ਆ। ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ। ਤੁਹਾਡੇ ਆਸ-ਪਾਸ, ਤੁਹਾਡੇ ਕਿਸੇ ਰਿਸ਼ਤੇਦਾਰੀ ਜਾਂ ਕਿਸੇ ਵੀ ਪਾਸੇ ਤੁਸੀਂ ਦੇਖ ਲਿਓ, 8-8 ਸਾਲ ਦੀਆਂ ਬੱਚਿਆਂ ਨੂੰ ਪੀਰੀਅਡ ਆਣੇ ਸਟਾਰਟ ਹੋ ਗਏ ਆ। ਉਹਦੇ ਵਿੱਚ ਕੀ ਹੁੰਦਾ? ਉਹਦੇ ਵਿੱਚ ਆਪਣੀ ਲੋਕਾਂ ਦਾ ਆਲਾ ਦੁਆਲਾ ਆਪਾਂ ਜੋ ਦੇਖਦੇ ਆ ਔਰ ਜੋ ਖਾਂਦੇ ਆ, ਸਭ ਤੋਂ ਜ਼ਿਆਦਾ ਅਫੈਕਟਡ ਉਹ ਆਪਾਂ ਨੂੰ ਕਰਦਾ। ਸੋ ਤਾਂ ਹੀ ਕਹਿ ਰਿਹਾ, ਬੱਚਿਆਂ ਦੀ ਪਰਵਰਿਸ਼ ਬਹੁਤ ਧਿਆਨ ਨਾਲ ਕਰਨੀ ਪੈਂਦੀ ਆ। ਜਦੋਂ ਮਾਂ-ਬਾਪ ਬਣਦੇ ਆ ਨਾ, ਉਸ ਟਾਈਮ ਹੀ ਆਪਾਂ ਨੂੰ ਪਤਾ ਲੱਗਦਾ ਕਿ ਆਪਣੀ ਜ਼ਿੰਮੇਵਾਰੀਆਂ ਕੀ ਹੋ ਜਾਂਦੀਆਂ। ਸਾਰਾ ਕੁਝ ਦੇਖਣਾ ਪੈਂਦਾ, ਹਰ ਇੱਕ ਚੀਜ਼ ਨੂੰ ਸਮਝਣਾ ਪੈਂਦਾ। ਸੋ ਐਸੇ ਦੇ ਤਹਿਤ ਬਹੁਤ ਲੋਕਾਂ ਨੇ ਆਪਣੇ ਆਪਣੇ ਤਜਰਬੇ ਸ਼ੋਅ ਕੀਤੇ, ਬਹੁਤ ਲੋਕਾਂ ਨੇ ਕਮੈਂਟਬਾਜ਼ੀ ਕੀਤੀ, ਬਹੁਤ ਲੋਕ ਕਲਯੁੱਗ ਦੱਸ ਰਹੇ ਆ, ਬਹੁਤ ਕੁਝ ਕੁਝ ਦੱਸ ਰਹੇ ਆ। ਸੋ ਇਹ ਗੱਲ ਹੈਗੀ ਆ, ਪਰ ਉਸ ਦੇ ਨਾਲ ਨਾਲ ਜਦੋਂ ਇਸ ਚੀਜ਼ ਨੂੰ ਵੀ ਨਾਲ ਜੋੜਿਆ ਗਿਆ ਸੀ ਨਾ ਕਿ ਇਸ ਦੇ 11 ਸਾਲਾਂ ਦਾ ਭਰਾ ਨੇ ਇਸ ਦਾ ਰੇਪ ਕੀਤਾ ਸੀ। ਰੇਪ ਤਾਂ ਆਪਾਂ ਨਹੀਂ ਕਹਿ ਸਕਦੇ ਕਿਉਂਕਿ ਦੋਨੋਂ ਹੀ ਬੱਚੇ ਸੀਗੇ, ਦੋਨਾਂ ਹੀ ਗਲਤੀਆਂ ਕੀਤੀ ਆਪਸ ਦੇ ਵਿੱਚ, ਜਾਂ ਕੁਝ ਪਤਾ ਨਹੀਂ ਲੱਗਾ ਇਹਨਾਂ ਨੂੰ, ਜਾਂ ਮੋਬਾਈਲ ਤੋਂ ਦੇਖ ਕੇ ਕੀਤਾ ਜਾਂ ਕੁਝ ਵੀ ਕੀਤਾ, ਪਰ ਦੋਨੋਂ ਬੱਚੇ ਸੀਗੇ। ਪਰ ਵਿਗੜੇ ਕਿੱਥੇ? ਇਹਨਾਂ ਨੂੰ ਕੁਝ ਪਤਾ ਥੋੜੀ ਸੀ, ਇਹ ਸਿੱਖੇ ਥੋੜੀ ਸੀਗੇ। ਇਹਨਾਂ ਨੇ ਤੁਹਾਡੇ ਆਲੇ ਦੁਆਲਿਓਂ ਦੇਖ ਕੇ, ਇਹਨਾਂ ਨੇ ਮੋਬਾਈਲ ਚੋਂ ਗੰਦਮੰਦ ਦੇਖ ਕੇ ਇਹ ਸਾਰਾ ਕੁਝ ਕੀਤਾ। ਸੋ ਇਹ ਚੀਜ਼ਾਂ ਨੇ ਇੱਕ ਸਵਾਲ ਤਾਂ ਖੜਾ ਕਰ ਦਿੱਤਾ ਕਿ ਵਾਕਈ ਹੁਣ ਕਲਯੁੱਗ ਆ, ਵਾਕਈ ਹੁਣ ਆਪਾਂ ਨੂੰ ਆਪਣੇ ਬੱਚਿਆਂ ਦੀ ਕੇਅਰ ਕਰਨੀ ਪੈਣੀ ਹੈ, ਡਬਲ ਜ਼ਿੰਮੇਵਾਰੀ ਬਣਦੀ ਆ। ਵਾਕਈ ਹੀ ਹੁਣ ਤੁਹਾਨੂੰ ਸੋਚਣਾ ਪਵੇਗਾ ਆਪਣੇ ਬੱਚਿਆਂ ਦੇ ਬਾਰੇ। ਤੁਸੀਂ ਆਪਣੇ ਬੱਚਿਆਂ ਨੂੰ ਇਕੱਲਿਆਂ ਨੂੰ ਨਹੀਂ ਛੱਡ ਸਕਦੇ, ਤੁਹਾਨੂੰ ਆਪਣੇ ਬੱਚਿਆਂ ਦੇ ਉੱਪਰ ਪੂਰੀ ਨਿਗਰਾਨੀ ਰੱਖਣੀ ਪਵੇਗੀ। ਸੋਸ਼ਲ ਮੀਡੀਆ ਦੇ ਉੱਪਰ ਕੀ ਕੁਝ ਦੇਖਦੇ ਆ, ਕੀ ਕੁਝ ਕਰ ਰਹੇ ਆ, ਬੱਚਿਆਂ ਦੇ ਹੱਥ 'ਚ ਮੋਬਾਈਲ ਆ, ਉਹਨਾਂ ਦਾ ਦੇਖਿਆ ਕਰੋ, ਹਿਸਟਰੀ ਕੱਢ ਕੇ ਦੇਖਿਆ ਕਰੋ ਗੂਗਲ ਦੇ ਵਿੱਚ, ਕੀ ਕੁਝ ਸਰਚ ਕਰਦੇ ਪਏ ਆ, ਕੀ ਕੁਝ ਦੇਖਦੇ ਪਏ ਆ। ਬੱਚਿਆਂ ਦੇ ਮੋਬਾਈਲ ਦੇ ਵਿੱਚ ਹਰ ਇੱਕ ਚੀਜ਼ ਲਈ ਤੁਸੀਂ ਜ਼ਿੰਮੇਵਾਰ ਹੋਵੋਗੇ, ਅਗਰ ਕੱਲ੍ਹ ਨੂੰ ਬੱਚੇ ਕੁਝ ਵੀ ਕਰਦੇ ਆ। ਬਹੁਤ ਕੇਸ ਇਦਾਂ ਦੇ ਵੀ ਆਏ ਸੀ, ਬੱਚਿਆਂ ਨੇ ਗੇਮ ਖੇਲਦੇ ਖੇਲਦੇ ਨੇ ਕੁਝ ਖਰੀਦ ਲਿਆ, ਕਦੀ ਕੁਝ ਆਨਲਾਈਨ ਖਰੀਦ ਲਿਆ। ਮਾਪੇ ਦੇ ਬੈਂਕ ਅਕਾਊਂਟ ਅਟੈਚ ਹੁੰਦੇ ਆ ਬੱਚਿਆਂ ਦੇ ਮੋਬਾਈਲਾਂ ਦੇ ਨਾਲ। ਜਦੋਂ ਬੱਚਿਆਂ ਦੇ ਹੱਥ 'ਚ ਮੋਬਾਈਲ ਹੁੰਦਾ, ਉਹ ਕੁਝ ਵੀ ਖਰੀਦ ਸਕਦੇ ਆ, ਕੁਝ ਵੀ ਬਾਏ ਕਰ ਸਕਦੇ ਆ। ਬਹੁਤ ਵੱਡੇ ਧੋਖੇ ਪਹਿਲਾਂ ਵੀ ਹੋਏ ਸੀਗੇ। ਸੋ ਇਹ ਜ਼ਿੰਮੇਵਾਰੀ ਤੁਹਾਡੀ ਆ ਕਿ ਤੁਸੀਂ ਆਪਣੇ ਬੱਚਿਆਂ ਦੇ ਹੱਥਾਂ 'ਚ ਮੋਬਾਈਲ ਦੇਣੇ ਆ ਜਾਂ ਨਹੀਂ ਦੇਣੇ। ਬਾਕੀ I hope ਇਹ ਨਿਊਜ਼ ਨੇ ਬਹੁਤ ਲੋਕਾਂ ਨੂੰ ਕਲੀਅਰ ਕੀਤਾ ਹੋਏਗਾ ਕਿ ਇਹ ਸੱਚੀ ਨਿਊਜ਼ ਨਹੀਂ ਆ। ਇਸ ਦੇ ਬਾਰੇ ਕੋਈ ਵੀ ਐਸੀ ਆਥੈਂਟਿਕ ਨਿਊਜ਼ ਸਾਹਮਣੇ ਨਹੀਂ ਆਈ, ਨਾ ਹੀ ਕਿਸੇ ਨੂੰ ਸਾਹਮਣੇ ਲਿਆਂਦਾ ਗਿਆ ਕਿ ਇਹ ਬੱਚੇ ਦੇ ਮਾਂ-ਬਾਪ ਆ, ਇਹ ਉਹ ਬੱਚਾ ਜਿਹਨੂੰ ਗ੍ਰਿਫਤਾਰ ਕੀਤਾ। ਸੋ ਫੇਕ ਨਿਊਜ਼ ਆ, ਪੁਰਾਣੀ ਵੀਡੀਓ ਨੂੰ ਚੁੱਕ ਕੇ ਕਲਿੱਪ ਜੋੜ ਕੇ ਚਲਾਈ ਜਾ ਰਹੀ ਹੈ ਤੇ ਤੁਹਾਡੇ ਸੈਂਟੀਮੈਂਟਾਂ ਨਾਲ ਖੇਲਿਆ ਜਾ ਰਿਹਾ। ਬਾਕੀ ਜੋ ਵੀ ਤੁਸੀਂ ਇਸ ਦੇ ਬਾਰੇ ਹੋਰ ਕੁਝ ਕਹਿਣਾ ਹੋਇਆ ਜਾਂ ਤੁਹਾਡਾ ਕੋਈ ਆਪਣੀ ਪਰਸਨਲ ਰਾਏ ਹੋਈ ਜਾਂ ਐਕਸਪੀਰੀਅੰਸ ਹੋਇਆ, ਸੋ ਤੁਸੀਂ ਜਰੂਰ ਸ਼ੇਅਰ ਕਰਿਓ ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ। ਬਾਕੀ ਅਗਰ ਚੈਨਲ ਤੇ ਨਵੇਂ ਆ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਔਰ ਨਵੀਂ ਤੋਂ ਨਵੀਂ ਨਿਊਜ਼ ਜਿਹੜੀ ਸੱਚੀ ਤੇ ਆਥੈਂਟਿਕ ਹੋਵੇ, ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।